ਹਾਂਜੀ ਸਰ, ਰੱਖੜੀ ਦਾ ਤਿਉਹਾਰ ਆ ਰਿਹਾ ਜੀ, ਹੁਣ ਕਾਫੀ ਇੱਥੇ ਬ- ਮਿਠਾਈ ਦੀ ਵਿਕਰੀ ਹੋਣੀ ਆ, ਹੋਰ ਵੀ ਯਾਨੀ ਕਿ ਮਿਠਾਈ ਤੋਂ ਵਗੈਰਾ ਵੀ ਜਿੱਦਾਂ ਕੁਝ ਸਵੀਟਸ ਲੋਕਾਂ ਨੇ ਖਰੀਦਣੀ, ਇਹਦੇ ਬਾਰੇ ਕਿੱਦਾਂ ਅਵੇਅਰ ਆਪਾਂ ਸਰ?
ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਇਹ ਰੱਖੜੀ ਦਾ ਤਿਉਹਾਰ ਹੀ ਜਿਹੜਾ ਹੈਗਾ ਹੈ, ਇਸ ਤੋਂ ਹੀ ਤਿਉਹਾਰਾਂ ਵਾਲਾ ਸੀਜ਼ਨ ਸ਼ੁਰੂ ਹੋ ਰਿਹਾ ਹੁੰਦਾ ਔਰ ਇਹਦੇ ਉਪਲਕਸ਼ 'ਚ ਮੈਂ ਮੀਡੀਆ ਰਾਹੀਂ ਇਹ ਹੀ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਕਹਿਣਾ ਚਾਹੂੰਗਾ ਕਿ ਸਾਫ਼ ਸੁਥਰੀ ਜਗ੍ਹਾ ਤੋਂ ਤੁਸੀਂ ਮਿਠਾਈ ਲਓ। ਜਿਹੜੇ ਆਪਣੇ ਜਿਹੜੇ ਵਿਸ਼ਵਾਸ ਪਾਤਰ ਵਾਲੇ ਹੈਗੇ ਆ ਦੁਕਾਨਾਂ ਜਿਹੜੀਆਂ, ਉੱਥੇ ਹੀ ਜਾਓ, ਉੱਥੇ ਹੀ ਤੁਸੀਂ ਆਪਣੇ ਜਿਹੜੇ ਜੋ ਵੀ ਮਨਪਸੰਦ ਦੀਆਂ ਮਿਠਾਈਆਂ ਵਗੈਰਾ ਖਰੀਦੋ। ਦੂਸਰੀ ਗੱਲ ਹੈਗੀ ਹੈ ਕਿ ਮੈਂ ਦੁਕਾਨਦਾਰਾਂ ਨੂੰ ਇਹ ਸਾਫ਼ ਸਪਸ਼ਟ ਕਹਿਣਾ ਚਾਹੂੰਗਾ ਕਿ ਜੇ ਕੋਈ ਮਿਲਾਵਟ ਕਰਦਾ ਫੜਿਆ ਗਿਆ ਜਾਂ ਜੇ ਕੋਈ ਇਹੋ ਜਿਹੀ ਘਟੀਆ ਕੁਆਲਿਟੀ ਦਾ ਕੋਈ ਵੀ ਮਟੀਰੀਅਲ ਯੂਜ਼ ਕਰਦਾ ਫੜਿਆ ਗਿਆ, ਤਾਂ ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਸਾਡੀ ਇਹ ਐਕਟੀਵਿਟੀਜ਼ ਹੈ ਹੁਣ ਰੋਜ਼ ਦਿਹਾੜੀ ਲਗਭਗ ਚੱਲ ਰਹੀਆਂ ਹੈ। ਅਸੀਂ ਨਿਰੰਤਰ ਹੀ ਹਰ ਏਰੀਏ 'ਚ, ਚਾਹੇ ਗੜ੍ਹਸ਼ੰਕਰ, ਮੁਕੇਰੀਆਂ, ਤਿੰਨੇ ਸਿਰੇ ਏਰੀਆ ਹੋਣ, ਉੱਥੇ ਹੀ ਇਹ ਛਾਪੇਮਾਰੀ ਕਰ ਰਹੇ ਹਾਂ ਤਾਂ ਕਿ ਕੋਈ ਵੀ ਇਹੋ ਜਿਹੀ ਮਿਲਾਵਟੀ ਚੀਜ਼ ਨਾ ਵੇਚੇ। ਅਤੇ ਦੁਕਾਨਦਾਰਾਂ ਨੂੰ ਇਹ ਇਹ ਤੋਂ ਇਲਾਵਾ ਇਹ ਵੀ ਮੇਰੇ ਨਾਲ ਇੰਸਟਰਕਸ਼ਨਸ ਹੈਗੀ ਆ ਕਿ ਸਾਫ਼ ਸੁਥਰੀ ਹੀ ਚੀਜ਼ਾਂ ਵਰਤਣ, ਉੱਥੇ ਸਫਾਈ ਦਾ ਇੰਤਜ਼ਾਮ ਰੱਖਣ, ਜਿਹੜੇ ਸ ਬਣਾ ਰਹੇ ਮਿਠਾਈਆਂ ਉਹ ਵੀ ਸਫਾਈ ਦਾ ਪੂਰਾ ਇੰਤਜ਼ਾਮ ਰੱਖਣ ਔਰ ਜਦੋਂ ਸਰਵ ਵੀ ਕਰਨਾ ਜਾਂ ਉੱਥੇ ਆਪਣੇ ਜਿਹੜੇ ਹੈਗੀ ਆ ਸ਼ੋਪਸ 'ਤੇ ਵੀ ਜਿੰਨੀਆਂ ਵੀ ਮਿਠਾਈਆਂ ਹੈਗੀਆਂ, ਉਹ ਸਾਫ਼ ਸੁਥਰੇ ਤਰੀ ਢੰਗ ਦੇ ਨਾਲ ਹੀ ਰੱਖਣ ਤਾਂ ਕਿ ਲੋਕਾਂ ਦੇ ਨਾਲ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਹੋ ਸਕੇ। ਧੰਨਵਾਦ।